ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਤੁਹਾਨੂੰ ਦੱਸਾਂਗੇ ਪਸ਼ੂਆਂ ਦੇ ਵਿੱਚ ਫੋਗਰ ਸਿਸਟਮ ਕਿੱਦਾਂ ਲਗਾਇਆ ਜਾਵੇ। ਆਪਾਂ ਵੀਰੇ ਆਹ ਸਮਾਨ ਲੈ ਕੇ ਆਂਦਾ ਫੋਗਰ ਸਿਸਟਮ ਲਗਾਉਣ ਖਾਤਰ। ਤੁਸੀਂ ਦੇਖ ਸਕਦੇ ਹੋ, ਆਹ ਮੋਟਰ ਆ ਜਿਹੜੀ ਬਈ, ਇਹ 450 ਦੀ ਮੋਟਰ ਆਉਂਦੀ ਆ, ਨਾਲ ਚਾਰਜਰ ਹੁੰਦਾ, 100-150 ਚਾਰਜਰ ਹੁੰਦਾ, ਠੀਕ ਹੈ। ਤੇ ਆਹ ਕਲੰਪ ਲਿਆ ਆ, ਆਹ ਪਾਈਪ ਦਾ ਟੋਟਾ, ਇਹ ਪਾਈਪ ਦਾ ਜਿਹੜਾ ਟੋਟਾ ਗਾ, ਇਹਦੇ ਮੋਟਰ ਤੇ ਚੜ੍ਹ ਕੇ ਫੇਰ ਹੀ ਉਹ ਪਾਈਪ ਨਾਲ ਕਨੈਕਸ਼ਨ ਹੁੰਦਾ ਗਾ, ਉਹ ਸਿੱਧੀ ਪਾਈਪ ਇਹ ਮੋਟਰ ਤੇ ਚੜ੍ਹਦੀ ਨਹੀਂ। ਤੇ ਆਹ ਫੁਹਾਰੇ ਆ ਗਏ। ਤੁਹਾਨੂੰ ਸਾਰੀ ਫਿਟਿੰਗ ਪਾਈਪ ਪਹਿਲਾਂ ਥੱਲੇ ਕਰਕੇ ਫੇਰ ਆਪਾਂ ਉੱਪਰ ਟੰਗਾਂਗੇ, ਤੁਹਾਨੂੰ ਦੱਸਾਂਗੇ ਕਿੱਦਾਂ ਹੁੰਦੀ ਹੈ ਸਾਰੀ। ਹਾਂਜੀ ਬਾਈ, ਪਹਿਲਾਂ ਤੁਸੀਂ ਸਮਾਨ ਦੇਖ ਹੀ ਲਿਆ ਫੁਹਾਰਿਆਂ ਦਾ, ਤੇ ਮੁੜ ਕੇ ਆਹ ਫੁਹਾਰਾ ਇਹ ਲੈ ਕੇ ਇੰਨਾ ਕੁ ਟੋਟਾ ਤੁਸੀਂ ਆਹ ਪਾਈਪ ਦਾ ਲੈ ਕੇ ਆਉਣਾ ਪਤਲੀ ਦਾ, ਇਹਦੇ ਨਾਲ ਲੱਗ ਜਾਂਦਾ। ਮੁੜ ਕੇ ਜਿਹੜਾ ਇਹ ਸਿਸਟਮ ਹੁੰਦਾ, ਇਹਨੂੰ ਇੱਥੇ ਨੱਪ ਕੇ ਦਿਖਾ ਦੇ ਬਾਈ ਇਹਨਾਂ ਨੂੰ, ਇੱਥੋਂ ਨੱਪ ਕੇ ਇਹ 'ਚ ਐਂ ਪੈਂਦੀ ਹੁੰਦੀ ਆ ਪਾਈਪ। ਕਈ ਲੋਕ ਗਲਤੀ ਕਰਦੇ ਆ ਬਾਈ, ਇੱਥੇ ਉਹ ਚੇਪੀ ਲਪੇਟ ਦਿੰਦੇ ਆ, ਉਹਦੇ ਨਾਲ ਪਾਣੀ ਲੀਕ ਹੋਣ ਲੱਗ ਜਾਂਦਾ। ਉਹ ਨਾ ਵਰਤਿਆ ਕਰੋ, ਕਿਉਂਕਿ ਇਹਦੇ ਸਿਸਟਮ ਹੀ ਇਹੋ ਜਿਹਾ ਹੁੰਦਾ, ਇਹ ਨੱਪ ਕੇ ਸਿੱਧਾ ਹੀ ਲੱਗਦਾ ਹੁੰਦਾ ਗਾ। ਇਹਨੂੰ ਐ ਨੱਪ ਕੇ ਐ ਨਿਕਲ ਜਾਂਦੀ ਹੈ, ਇਹ ਨੱਪ ਕੇ ਲੱਗਦੀ ਆ। ਤੇ ਇੱਧਰ ਵੀ ਆ ਨੱਪ ਕੇ ਪਾਈਪ ਲੱਗਦੀ ਹੁੰਦੀ ਆ, ਤੇ ਦੂਜੇ ਪਾਸੇ ਦੂਜੀ ਪਾਈਪ ਲਾ ਦੇ। ਆਪਾਂ ਬਈ ਪਹਿਲਾਂ ਇਹ ਸਾਰੇ ਦੀ ਮਿਣਤੀ ਕਰ ਲਈ, ਠੀਕ ਆ, ਵੀ ਜਿਹੜਾ ਫੁਹਾਰਾ ਕਿੱਥੇ ਆਉਣਾ ਗਾ। ਆਹ ਫੁਹਾਰਾ ਲਾਸਟ ਆਗਾ, ਠੀਕ ਆ। ਇਹ ਫੁਹਾਰੇ ਨੂੰ ਇੱਥੇ ਆਪਾਂ ਟੰਗ ਦਾਂਗੇ ਸੇਧ 'ਚ। ਮੁੜ ਕੇ ਇਹ ਫੁਹਾਰੇ ਨੂੰ ਬੰਨ੍ਹ ਕੇ ਬਾਕੀ ਫੁਹਾਰੇ ਬਾਕੀ ਜਿੱਥੇ ਆਪਾਂ ਲਾਉਣੇ ਆ ਉੱਥੇ ਲੱਗੀ ਜਾਣਗੇ ਸਾਰੇ, ਕਿਉਂਕਿ ਜਿਹੜਾ ਆਹ ਫੋਗਰ ਆ ਗਿਆ ਇਹ ਇੱਥੇ ਆ ਜਾਊਗਾ, ਉਹ ਲਾਸਟ ਫੋਗਰ ਆਗਾ ਉਹ ਉੱਥੇ ਆ ਜੂ। ਮੁੜ ਕੇ ਗਾਂਹ ਇੱਧਰ ਦੀ ਪਾਈਪ ਆ ਕੇ ਇਹ 'ਚ ਡੱਗੀ 'ਚ ਲੱਗ ਜੂਗੀ। ਬਾਕੀ ਤੁਹਾਨੂੰ ਮੋਟਰ ਦਾ ਕਨੈਕਸ਼ਨ ਦੱਸਦੇ ਹਾਂ। ਦੇਖੋ ਮਿੱਤਰੋ, ਤੁਸੀਂ ਵੀ ਐਂ ਘੱਟ ਖਰਚੇ ਦੇ ਵਿੱਚ ਆਪਣੇ ਪਸ਼ੂਆਂ ਦੇ ਫੋਗਰ ਸਿਸਟਮ ਲਾ ਸਕਦੇ ਹੋ। ਹੁਣ ਗਰਮੀ ਬਾਹਲੀ ਹੋਈ ਜਾਂਦੀ ਆ, ਇਹ ਮਾੜੇ ਮੋਟੇ ਪੈਸੇ ਹਨਾ ਕੁਛ ਨਹੀਂ ਕਰਦੇ, ਮੁੜ ਕੇ ਡਾਕਟਰ ਬਾਹਲੇ ਲਵਾ ਆਉਂਦੇ ਆ। ਦੇਖ ਲਓ ਇੱਧਰ ਐਂ ਮੋਟਰ ਤੋਂ ਹਨਾ, ਜਿਹੜੀ ਆਹ ਪਾਈਪ ਹੁੰਦੀ ਹੈ ਇਹਦੇ ਨਾਲ ਕਨੈਕਸ਼ਨ ਵਧੀਆ ਹੋ ਜਾਂਦਾ। ਜਿਹੜੀ ਆਹ ਪਾਈਪ ਹੁੰਦੀ ਹੈ ਨਾ, ਇਹਦੇ ਉੱਤੇ ਗਰਮ ਹੋ ਕੇ ਸਿੱਧੀ ਚੜ੍ਹਦੀ ਨਹੀਂ, ਇਹ ਵਧੀਆ ਰਹਿੰਦੀ ਆ। ਜੇ ਕਿਤੇ ਪਿੱਛੋਂ ਫੁਹਾਰਾ ਬੰਦ ਬੁੰਦ ਵੀ ਹੁੰਦਾ ਤਾਂ ਇੱਥੋਂ ਪੱਟੀ ਜਾਂਦੀ ਆ। ਦੇਖੋ, ਆਹ ਪਾਈਪ ਐਂ ਪਾ ਦਿਓ। ਤੇ ਉਹ ਤੁਹਾਨੂੰ ਸਾਰਾ ਸਿਸਟਮ ਦਿਖਾਈ ਦਿੱਤਾ ਵੀ ਆਪਾਂ ਫੁਹਾਰੇ ਦਾ ਕਿਵੇਂ ਕਰਨਾ ਇੱਕ ਦੂਜੇ ਨਾਲ। ਇੱਧਰ ਐਂ ਲਗਾ ਦਿਓ। ਜੀ ਮਿੱਤਰੋ, ਫੋਗਰ ਸਿਸਟਮ ਲਾਉਣ ਦੀ ਤੁਸੀਂ ਸਾਰੀ ਵੀਡੀਓ ਦੇਖ ਹੀ ਚੁੱਕੇ ਹੋ। ਤੇ ਇਸ ਦੇ ਵਿੱਚ ਤੁਹਾਨੂੰ ਇੱਕ ਗੱਲ ਦੱਸਣੀ ਭੁੱਲ ਗਏ ਸੀਗੇ। ਆਹ ਪਿਛਲੀ ਵੀਡੀਓ ਤਾਂ ਹੋਰ ਘਰ ਦੀ ਹੈ, ਆਪਣੇ ਘਰ ਦੀ ਹੈ ਵੀਡੀਓ। ਜਿਹੜਾ ਪੱਖਾ ਹੁੰਦਾ, ਪੱਖੇ ਤੋਂ ਹਨਾ ਇੰਨਾ ਕੁ ਫੁਹਾਰਾ ਨੀਵਾਂ ਕਰਕੇ ਲਾਇਓ, ਤਾਂ ਜੋ ਪੱਖੇ ਦੀ ਮੋਟਰ ਤੇ ਨਾ ਪਵੇ ਹਨਾ। ਤੇ ਜਿਹੜਾ ਆਪਾਂ ਫੁਹਾਰਾ ਨੀਵਾਂ ਕਰਕੇ ਲਾਉਣੇ ਆ, ਇਹਦੇ ਫਾਇਦੇ ਬਹੁਤ ਹੁੰਦੇ ਆ। ਜਦੋਂ ਫੋਗਰ ਚੱਲਦੇ ਆ ਤੇ ਜਿਹੜੀ ਧੁੰਦ ਹੁੰਦੀ ਆ ਸਾਰੇ ਪਸ਼ੂਆਂ ਤੇ ਖਿੱਲਰਦੀ ਆ, ਉਹਦੇ ਕਾਰਨ ਬਹੁਤ ਹੀ ਫਾਇਦਾ ਹੁੰਦਾ। ਆਹ ਤੁਸੀਂ ਦੇਖ ਸਕਦੇ ਹੋ, ਐਂ ਕੱਲੇ ਕੱਲੇ ਫੁਹਾਰੇ ਤੇ ਟੀ ਲੱਗੀ ਹੋਈ ਆ। ਤੇ ਐਂਡ ਤੇ ਤੁਹਾਨੂੰ ਦਿਖਾ ਦਿੰਨੇ ਆ, ਐਂਡ ਤੇ ਦੂਜਾ ਲੱਗਿਆ ਹੋਇਆ ਟੀ ਲੋਕ ਜਿਹਾ ਐਂਡ ਤੇ, ਬਸ ਉੱਥੇ ਮੋੜ ਲੱਗ ਜਾਂਦਾ, ਉਹ ਅੰਦਰ ਆ ਗਿਆ ਗਾਡਰ ਦੇ, ਉਹ ਤੁਹਾਨੂੰ ਦਿਖ ਨਹੀਂ ਰਿਹਾ।
ਉੱਥੇ ਮੋਟਰ ਲੱਗ ਜਾਂਦਾ ਗਾ। ਇਹ ਆਪਾਂ ਦੁਪਹਿਰ ਦੇ ਟਾਈਮ ਛੱਡਦੇ ਹੁੰਦੇ ਆ ਫੁਹਾਰੇ। ਆਪਾਂ ਤਾਂ ਇੱਥੇ ਜਾਲੀ ਇਹ ਕੰਮ ਕਰਿਆ ਹੋਇਆ ਹੈਗਾ। ਆਪਾਂ ਉਹ ਸਟੈਂਡ ਜਿਹਾ ਵੀ ਨਹੀਂ ਲਾਇਆ ਉੱਥੇ, ਕਿਉਂਕਿ ਫਾਲਤੂ ਖਰਚਾ ਹੁੰਦਾ ਗਾ। ਆਪਾਂ ਤਾਂ ਇਹ ਰੱਸੀ ਨਾਲ ਹੀ ਬੰਨ੍ਹਤੇ ਸੀਗੇ। ਤੇ ਅਗਲੀ ਵੀਡੀਓ ਤੁਹਾਨੂੰ ਟਾਈਮਰ, ਫੋਗਰਾਂ ਦੇ ਟਾਈਮਰ ਕਿੱਦਾਂ ਲੱਗਦਾ ਗਾ, ਕਿੱਦਾਂ ਕੰਮ ਕਰਦਾ, ਉਹ ਸਾਰਾ ਕੁਝ ਤੁਹਾਨੂੰ ਦੱਸਾਂਗੇ, ਕੀ ਪ੍ਰਾਈਜ਼ ਆ ਉਹਦਾ, ਸਾਰਾ ਕੁਝ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ ਤੇ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ।